ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਮਹਿਕ ਭੈਣ ਦੀ ਇੱਕ ਹੋਰ ਵੀਡੀਓ ਲੈ ਕੇ। ਜਿਵੇਂ ਕਿ ਅਸੀਂ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ, ਮਹਿਕ ਦੀ ਹਾਲਤ ਦਿਨ ਪੋ ਦਿਨ ਖਰਾਬ ਹੁੰਦੀ ਜਾ ਰਹੀ ਹੈ, ਪਰ ਮਹਿਕ ਨਾ ਤਾਂ ਖੁਦ ਆਪਣੇ ਮੂੰਹੋਂ ਬੋਲ ਕੇ ਇਹ ਗੱਲ ਦੱਸ ਰਹੀ ਕਿ ਉਸ ਦੇ ਸਹੁਰਿਆਂ ਨਾਲ ਉਸ ਦੀ ਕੀ ਅਣਬਣ ਹੋਈ ਹੈ, ਨਾ ਹੀ ਉਸ ਦਾ ਸਹੁਰਾ ਪਰਿਵਾਰ ਕੋਈ ਮੈਂਬਰ ਇਹ ਗੱਲ ਸਪਸ਼ਟ ਤੌਰ ਤੇ ਦੱਸ ਰਿਹਾ ਹੈ ਕਿ ਉਹਨਾਂ ਦੇ ਰਿਸ਼ਤੇ ਵਿੱਚ ਇੰਨਾ ਵੱਡਾ ਫਰਕ ਕਿਉਂ ਪਿਆ। ਮਹਿਕ ਦੇ ਪ੍ਰਤੀ ਬਹੁਤ ਸਾਰੇ ਚੈਨਲ ਜਿਹੜੇ ਵੀਡੀਓ ਪਾ ਰਹੇ ਹਨ, ਉਹਨਾਂ ਵੀਡੀਓ ਉੱਪਰ ਬਹੁਤ ਸਾਰੇ ਕਮੈਂਟ ਇਹੀ ਆ ਰਹੇ ਨੇ ਕਿ ਰਵੀ ਨੂੰ ਆਪਣੀ ਭਰਜਾਈ ਨਾਲ ਜ਼ਿਆਦਾ ਲਗਾਵ ਹੈ, ਜਿਸ ਕਰਕੇ ਉਹ ਮਹਿਕ ਦੀ ਕੇਅਰ ਨਹੀਂ ਕਰਦਾ। ਮਹਿਕ ਦੇ ਅਤੇ ਰਵੀ ਦੇ ਰਿਸ਼ਤੇ ਵਿੱਚ ਇਸ ਕਰਕੇ ਹੀ ਫਿੱਕ ਪਈ ਹੈ ਕਿਉਂਕਿ ਮਹਿਕ ਦਾ ਸਾਥ ਦੇਣ ਦੀ ਬਜਾਏ ਰਵੀ ਮਣੀ ਦੇ ਜਵਾਕਾਂ ਨੂੰ ਖਿਡਾਉਂਦਾ ਫਿਰਦਾ ਹੈ, ਮਹਿਕ ਦੀ ਬਜਾਏ ਸ਼ਰਨ ਨਾਲ ਜ਼ਿਆਦਾ ਗੱਲਾਂ ਬਾਤਾਂ ਕਰਦਾ ਹੈ। ਇਸ ਗੱਲ ਨੂੰ ਲੈ ਕੇ ਮਹਿਕ ਦੇ ਮਨ ਵਿੱਚ ਬਹੁਤ ਸਾਰੇ ਸਵਾਲ ਉੱਠ ਰਹੇ ਹਨ। ਉਸ ਦੇ ਹਾਲਾਤ ਅਸੀਂ ਦੇਖ ਹੀ ਰਹੇ ਹਾਂ। ਇਸ ਹਾਲ ਹਾਲਤ ਦਾ ਜ਼ਿੰਮੇਵਾਰ ਕੋਈ ਹੋਰ ਨਹੀਂ, ਬਲਕਿ ਉਸ ਦਾ ਪਤੀ ਰਵੀ ਹੈ। ਜੇਕਰ ਰਵੀ ਮਹਿਕ ਨੂੰ ਸੱਚਾ ਪਿਆਰ ਕਰਦਾ ਹੁੰਦਾ ਤਾਂ ਉਹ ਇਸ ਹਾਲਤ ਵਿੱਚ ਮਹਿਕ ਨੂੰ ਕਦੇ ਵੀ ਇਕੱਲੀ ਨਾ ਭੇਜਦਾ। ਚਲੋ ਜੇ ਭੇਜ ਹੀ ਦਿੱਤੀ ਸੀ ਤਾਂ ਉਸਦਾ ਸਹੁਰੇ ਪਰਿਵਾਰ ਦਾ ਫਰਜ਼ ਬਣਦਾ ਸੀ ਉਸਦਾ ਇਲਾਜ ਕਰਵਾਉਣ ਦਾ। ਬਾਕੀ ਮਹਿਕ ਵੀ ਨੂੰ ਇਹ ਗੱਲ ਕਹਿ ਦਿੱਤੀ ਹੈ, ਅਸੀਂ ਦੇਖਿਆ ਹੈ ਕਿ ਉਹ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਗਈ, ਜਿੱਥੇ ਜਾ ਕੇ ਉਸਦਾ ਮਨ ਭਰ ਆਇਆ। ਉਸਨੇ ਦੱਸਿਆ, ਮੈਂ ਗੁਰਦੁਆਰਾ ਸਾਹਿਬ ਆ ਕੇ ਇਤਿਹਾਸ ਪੜ੍ਹਿਆ ਤੇ ਮੇਰੇ ਮਨ ਨੂੰ ਥੋੜ੍ਹਾ ਸਕੂਨ ਮਿਲਿਆ। ਜਦੋਂ ਐਡੇ ਐਡੇ ਗੁਰੂਆਂ ਦੇ ਪਰਿਵਾਰ ਵਿਛੜ ਗਏ ਤਾਂ ਮੇਰਾ ਪਰਿਵਾਰ ਕਿੱਡੀ ਕੁ ਚੀਜ਼ ਹੈ। ਉੱਥੇ ਜਾ ਕੇ ਮੈਨੂੰ ਥੋੜ੍ਹਾ ਜਿਹਾ ਸਕੂਨ ਮਹਿਸੂਸ ਹੋਇਆ। ਇਹ ਗੱਲ ਵੀ ਮਹਿਕ ਨੇ ਆਪਣੀ ਵੀਡੀਓ ਦੇ ਵਿੱਚ ਸਾਡੇ ਨਾਲ ਸਾਂਝੀ ਕੀਤੀ। ਬਾਕੀ ਮਹਿਕ ਦੇ ਹਾਲਾਤਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਜੀ। ਤੇ ਆਪਾਂ ਸਾਰੇ ਰਲ ਮਿਲ ਕੇ ਕੁਝ ਨਹੀਂ ਕਰ ਸਕਦੇ, ਬਸ ਮਹਿਕ ਭੈਣ ਦੀ ਤੰਦਰੁਸਤੀ ਲਈ ਅਰਦਾਸ ਜ਼ਰੂਰ ਕਰ ਸਕਦੇ ਹਾਂ, ਜੋ ਕਿ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਤੇ ਆਓ ਸਾਰੇ ਮਹਿਕ ਦੀ ਤੰਦਰੁਸਤੀ ਲਈ ਅਰਦਾਸ ਕਰੀਏ।